ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਦਾ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਬਾਈ ਜੀ ਹੁਣਾਂ ਕੋਲੇ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਹੈ। ਇਹਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲਵਾਂਗੇ ਤੇ ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਕੀ ਗੁਰਪ੍ਰੀਤ ਸਿੰਘ ਜੀ, ਪਿੰਡ ਮੱਤਾ।
ਆਪਣਾ ਨਾਮ ਦੱਸ ਦਿਓ। ਠੀਕ ਹੈ ਜੀ, ਤੇ ਮੋਬਾਈਲ ਨੰਬਰ ਦੱਸ ਦਿਓ।
98145 61347।
ਠੀਕ ਹੈ ਜੀ। ਇਹ ਆਪਣੇ ਕੋਲੇ ਕਦੋਂ ਦੀਆਂ ਮਸ਼ੀਨਾਂ ਬਾਈ ਅਚਾਰ ਪਾਉਣ ਵਾਲੀ?
ਆਪਣੇ ਕੋਲ ਕਾਫੀ ਸਮੇਂ ਤੋਂ ਹੈਗੀਆਂ, ਲੇਕਿਨ ਚਾਰ ਰੋ ਵਾਲੀ ਆਪਾਂ ਐਤਕੀ ਫਿਰ ਚੇਂਜ ਕਰਕੇ ਨਵੀਂ ਲਿਆਂਦੀ ਹੈ ਜੀ।
ਠੀਕ ਹੈ ਜੀ।
ਇਹ ਚਾਰ ਰੋ ਵਾਲੀ ਆ, ਮਤਲਬ ਲੇਬਰਲੈਸ ਕੰਮ ਹੋ ਜਾਂਦਾ ਸਾਰਾ, ਲੇਬਰ ਦੀ ਜ਼ਰੂਰਤ ਨਹੀਂ ਪੈਂਦੀ।
ਹਾਂਜੀ ਹਾਂਜੀ।
ਝਿਰੀਆਂ ਨਹੀਂ ਕੱਢਣੀਆਂ, ਮੱਥੇ ਵਗੈਰਾ ਕੁਛ ਨਹੀਂ ਆ। ਔਰ ਇਹ ਜਿਵੇਂ ਤੁਸੀਂ ਦੇਖ ਰਹੇ ਹੋ ਟੋਕਰੀ ਲੱਗੀ ਆ।
ਹਾਂਜੀ।
ਤਾਂ ਟੋਕਰੀ ਦੀ ਸਹੂਲਤ ਨਾਲ ਆਪਾਂ ਮੱਥੇ ਵੀ ਸੌਖੇ ਕੱਢ ਸਕਦੇ, ਜੇ ਗਿੱਲਾ ਹੁੰਦਾ ਤਾਂ ਉਹਦੇ ਵਿੱਚ ਵੀ ਕੋਈ ਮੁਸ਼ਕਲ ਨਹੀਂ ਆਉਂਦੀ। ਅਗਰ ਮੀਂਹ ਵਗੈਰਾ ਪੈਂਦੀ ਆ ਤਾਂ ਆਪਾਂ ਨੂੰ ਕੋਈ ਇਸ਼ੂ ਨਹੀਂ ਆਉਂਦਾ ਇਹਦੇ ਨਾਲ।
ਹਾਂਜੀ ਹਾਂਜੀ। ਠੀਕ ਹੈ ਜੀ। ਕਿਸਾਨ ਵੀਰੋ, ਜਿਵੇਂ ਲੇਬਰ ਦੀ ਸਮੱਸਿਆ ਰਹਿੰਦੀ ਹੈ ਕਿ ਜਿਵੇਂ ਘੇਰਾ ਵੱਢਣਾ ਜਾਂ ਵਿੱਚੋਂ ਵੱਢਣੀ ਹੁੰਦੀ ਹੈ ਮੱਕੀ, ਤਾਂ ਇਹਦੇ ਨਾਲ ਮੱਕੀ ਵਿੱਚੋਂ ਵੀ ਵੱਢਣ ਦੀ ਲੋੜ ਨਹੀਂ, ਘੇਰਾ ਵੀ ਵੱਢਣ ਦੀ ਲੋੜ ਨਹੀਂ। ਬਾਈ ਜੀ ਨੇ ਜਿਵੇਂ ਦੱਸਿਆ ਤੁਹਾਨੂੰ, ਡਬਲ ਰੋ ਵਾਲਾ ਬਾਈ?
ਚਾਰ ਰੋ ਵਾਲੀ।
ਚਾਰ।
ਫੋਰ ਰੋ ਜੀ।
ਫੋਰ ਰੋਲ ਵਾਲੀ ਮਸ਼ੀਨ ਆ ਦੋਸਤੋ। ਇਹ ਬਾਈ ਹੁਣ ਚਲਾ ਕੇ ਵੇਂਹਦੇ ਚਰੀ ਤੇ, ਤੇ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਇਹਦੀ ਵੀਡੀਓ। ਤੇ ਬਾਈ, ਆਪਣੇ ਕੋਲ ਪੈਕਿੰਗ ਕਰਨ ਵਾਲੀ ਵੀ ਹੈਗੀ?
ਹਾਂਜੀ, ਆਪਣੇ ਕੋਲ ਪੈਕਿੰਗ ਵਾਲੀ ਵੀ ਹੈ ਜੀ, ਕਿਸੇ ਨੇ ਪੈਕਿੰਗ ਕਰਵਾਉਣੀ ਹੋਵੇ ਉਹ ਵੀ ਕਰਵਾ ਸਕਦਾ ਜੀ।
ਠੀਕ ਹੈ ਜੀ, ਤੇ ਉਹਦਾ ਕੋਈ ਰੇਟ ਵਗੈਰਾ?
ਉਹ ਕੋਈ ਗੱਲ ਨਹੀਂ ਜੀ, ਉਹ ਥੋੜਾ ਬੈਗ ਦੀ ਕੁਆਲਿਟੀ ਦੇ ਹਿਸਾਬ ਨਾਲ ਥੋੜਾ ਰੇਟ ਜ਼ਿਆਦਾ ਥੋੜਾ ਹੋ ਜਾਂਦਾ।
ਹਾਂਜੀ ਹਾਂਜੀ।
ਜਿੱਦਾਂ ਦਾ ਚਾਹਣਗੇ ਉਦਾਂ ਦਾ ਰੇਟ ਵੀ ਹੋ ਜਾਊਗਾ।
ਪੈਕਿੰਗ ਮੰਨ ਲਓ ਕਿੰਨੇ ਵਾਲੀ ਹੁੰਦੀ ਹੈ ਉਹ?
ਉਹ ਲਗਭਗ ਜੀ 65-67 ਕਿਲੋ ਵਜਨ ਹੁੰਦਾ ਜੀ ਇੱਕ ਬੈਗ।
ਅੱਛਾ ਅੱਛਾ ਜੀ, ਠੀਕ ਹੈ ਜੀ। ਦੋਸਤੋ, ਜੇ ਕਿਸੇ ਵੀਰ ਨੇ ਪੈਕਿੰਗ ਵੀ ਕਰਾਉਣੀ ਆ ਤਾਂ ਬਾਈ ਜੀ ਹੁਣਾਂ ਕੋਲੇ ਉਹ ਪੈਕਿੰਗ ਵਾਲੀ ਮਸ਼ੀਨ ਵੀ ਆ। ਤੇ ਆਪਣੇ ਕੋਲੇ ਅਚਾਰ ਵੀ ਮਿਲ ਜਾਂਦਾ ਬਾਈ?
ਹਾਂਜੀ, ਅਚਾਰ ਦਾ ਸਟਾਕ ਵੀ ਹੁੰਦਾ ਜੀ।
ਹੈਗਾ ਜੀ ਇਸ ਟਾਈਮ?
ਹਾਂਜੀ ਹਾਂਜੀ, ਅਚਾਰ ਦਾ ਸਟਾਕ ਵੀ ਹੁੰਦਾ ਜੀ, ਕਿਸੇ ਨੇ ਖਰੀਦਣਾ ਹੋਵੇ ਖਰੀਦ ਸਕਦਾ।
ਠੀਕ ਹੈ ਜੀ, ਬਾਈ ਜੀ ਹੁਣਾਂ ਕੋਲੇ ਅਚਾਰ ਵੀ ਆ। ਇਹਨਾਂ ਦਾ ਬਾਈ ਦਾ ਪਿੰਡ ਮੱਤਾ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ। ਹਾਂਜੀ ਬਾਈ, ਜੇ ਕਿਸੇ ਵੀਰ ਕੋਲੇ ਕਈ ਵਾਰੀ ਟਰੈਕਟਰ ਟਰਾਲੀ ਨਹੀਂ ਹੁੰਦੀ ਤੇ ਉਹਦੀ ਵੀ ਸੁਵਿਧਾ ਦੇ ਸਕਦੇ ਆਪਣੇ ਨਾਲ?
ਹਾਂਜੀ ਹਾਂਜੀ, ਟਰੈਕਟਰ ਟਰਾਲੀ ਵੀ ਨਾਲ ਦੇ ਸਕਦੇ ਆਪਾਂ ਜੇ ਕਿਸੇ ਨੂੰ ਕੋਈ ਇਸ਼ੂ ਹੁੰਦਾ ਤਾਂ।
ਠੀਕ ਹੈ ਜੀ।
ਬਾਕੀ ਦੋ ਟਰੈਕਟਰ ਟਰਾਲੇ ਆਪਣੇ ਕੋਲ ਅੱਗੇ ਵੀ ਕਿਰਾਏ ਤੇ ਨਾਲ ਹੀ ਹੁੰਦੇ ਸੀ।
ਅੱਛਾ, ਨਾਲ ਹੀ ਹੁੰਦੇ।
ਮਤਲਬ ਕੋਈ ਚਾਹੁੰਦਾ ਹੈ ਤਾਂ ਉਹਨੂੰ ਮਿਲ ਜਾਂਦੇ ਸੀ, ਜੇ ਉਹਦੇ ਕੋਲੇ ਆਪਣੇ ਹੈਗੇ ਤਾਂ ਠੀਕ ਹੈ।
ਠੀਕ ਹੈ, ਠੀਕ ਹੈ ਜੀ। ਹਾਂਜੀ। ਚੈੱਕ ਕਰ ਸਕਦੇ ਹੋ ਦੋਸਤੋ, ਪਿੰਡ ਮੱਤਾ ਬਾਈ ਜੀ ਹੁਣਾਂ ਦਾ। ਆਹ ਮੋਬਾਈਲ ਨੰਬਰ ਬਾਈ ਜੀ, 98145 61347।
ਹਾਂਜੀ।
ਤੇ ਟੋਕਰੀ ਲੱਗੀ ਵੀ ਉੱਪਰ।
ਜੇ ਕਿਸੇ ਵੀਰ ਨੇ ਅਚਾਰ ਪਵਾਉਣਾ ਚਰੀ ਦਾ, ਮੱਕੀ ਦਾ, ਤਾਂ ਬਾਈ ਹੁਣਾਂ ਨਾਲ ਸੰਪਰਕ ਕਰ ਸਕਦੇ ਆ। ਤੇ ਬਾਈ ਹੁਣਾਂ ਕੋਲੇ ਪੈਕਿੰਗ ਵਾਲੀ ਮਸ਼ੀਨ ਵੀ ਆ ਤੇ ਅਚਾਰ ਵੀ ਮਿਲ ਜਾਂਦਾ ਬਾਈ ਹੁਣਾਂ ਕੋਲੇ। ਤੇ ਹੁਣ ਬਾਈ ਚਲਾ ਕੇ ਵਿਖਾਉਣਗੇ ਆਪਾਂ ਨੂੰ, ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ। ਆਹ ਦੇਖੋ ਦੋਸਤੋ, ਚੈੱਕ ਕਰ ਸਕਦੇ ਆ, ਹੁਣ ਘੇਰਾ ਵੱਢਣ ਦੀ ਵੀ ਲੋੜ ਨਹੀਂ। ਲਓ ਵੀ ਕਿਸਾਨ ਵੀਰੋ, ਚੈੱਕ ਕਰੋ। ਚਾਰ ਰੋਲ ਆ ਦੋਸਤੋ, ਫੋਰ ਰੋਲ ਜਿਹਨੂੰ ਕਹਿ ਦਿੰਦੇ ਆਪਾਂ, ਇਹ ਮਸ਼ੀਨ ਆ। ਇੱਧਰ ਦੇਖੋ ਦੋਸਤੋ, ਟੋਕਰੀ ਨੂੰ ਟਰਾਲੀ ਵਿੱਚ ਪਾ ਰਹੇ ਆ, ਜੋ ਕੁਤਰਾ ਕੀਤਾ ਬਾਈ ਜੀ ਹੁਣਾਂ ਨੇ। ਦੇਖੋ ਦੋਸਤੋ।
ਆਹ ਦੇਖੋ ਦੋਸਤੋ, ਕੁਤਰੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਕਟਾਈ ਕੀਤੀ ਬਾਈ ਨੇ।
ਉਹ।
ਦੋਸਤੋ, ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜੇ ਕਿਸੇ ਵੀਰ ਨੇ ਇਦਾਂ ਦੀ ਕੋਈ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈਗਾ 7087348139। ਦੋਸਤੋ, ਪਿੰਡ ਟੈਪੀ, ਜ਼ਿਲ੍ਹਾ ਫਰੀਦਕੋਟ ਆ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ।